ਓਹੋ, ਖੇਤ ਵੀ ਐ ਰੱਬ ਦੇ ਜੜਾਂ ਚ ਪਾ ਰੱਖਿਆ, ਪਰ ਮੈਂ ਜਾ ਰਹੀ ਆ ਤਾਂ ਢਹਿ ਜਾਣਾ ਮੇਰੇ ਨਾਲ। ਉਹ ਵੀ ਗੁੱਸੇ ਆ, ਉਹਦੇ ਪਤਾ ਨਹੀਂ ਮੈਂ ਗੁੱਸੇ 'ਚ ਇਹਨੂੰ ਕੀ ਕੁਛ ਬੋਲ ਗਈ, ਪਰ ਹਾਂ ਐ ਗੁੱਸਾ ਤਾਂ ਨਹੀਂ ਕਰਦਾ ਹੈਗਾ। ਉਹ ਗੁੱਸਾ ਕਰ ਵੀ ਗਿਆ ਹੋਣਾ ਮੈਨੂੰ, ਉਹਦੇ ਦਾ ਬੁਲਾਇਆ ਵੀ ਨਹੀਂ ਤਾਂ ਕੰਜਰ ਮੇਰੇ ਮੱਥੇ ਵੀ ਨਹੀਂ ਲੱਗਿਆ ਹੈਗਾ। ਚੱਲ ਕੋਈ ਨਾ, ਦੋ ਗੱਲਾਂ ਪਿਆਰ ਦੀਆਂ ਕਰ ਲੂੰਗੀ, ਹੱਸ ਖੇਡ ਲੂੰਗੀ, ਐਨੇ ਬੰਦੇ ਦਾ ਮਨ ਹੋਰ ਹੋ ਜਾਂਦਾ। ਪਰ ਹੈ ਕਿੱਥੇ ਇਹ? ਇਹ ਕਿਤੇ ਦਿੰਦਾ ਵੀ ਨਹੀਂ। ਹੋ ਖੜਾ ਤਾਂ ਢਹਿ ਜਾਣਾ, ਝੋਨੇ 'ਚ ਬੜਿਆ ਖੜਿਆ ਗਾ। ਚਾ ਕੇ ਲੈਦੀ ਆ ਪੱਗਾ ਸੇੜਦੀ ਆ। ਵੇ ਕਿੱਧਰ ਦੀ ਆਵਾਂ?
ਉਹ ਖੜ ਜਾ ਇੱਥੇ।
ਆ ਜਾ ਤੂੰ, ਆ ਜਾ ਇੱਥੇ, ਆ ਜਾ, ਆ ਜਾ।
ਪਹੁੰਚੇ ਚੱਕ ਕੇ ਆਉਣਾ ਪਊਗਾ ਜੀਰੀ ਪਾਣੀ ਲੱਗਿਆ ਹੋਇਆ ਹੈ।
ਆ ਜਾ, ਆ ਜਾ, ਉਰੀ ਆ ਜਾ। ਵੇ ਇੱਥੇ ਕੀ ਕਰਦਾ ਕੋਡਾ ਕੋਡਾ?
ਕੋਡਾ ਕਾਹਨੂੰ, ਉਹ ਦੇਖਦਾ ਭੱਫਲ ਭੁਜੀ ਹੋ ਰਹੀ ਹੈ ਕੰਜਰ ਦੀ ਜੀਰੀ ਸਰਪੇ ਕਰਨ ਵਾਲੀ ਹੈ।
ਅੱਛਾ, ਚੱਲ ਉਰੀ ਆ ਜਾ।
ਹੋਰ
ਚੱਲ ਮੈਂ ਕਾਹਨੂੰ ਵੜਨਾ ਤੇ ਕੰਡ ਜੀ ਚ, ਮੈਂ ਨਹਾ ਕੇ ਆਈ ਆ।
ਤੈਨੂੰ ਵੜਨ ਨੂੰ ਕੀ ਹੋਇਆ ਗੀ? ਵੜਨ ਵਾਲੀ ਬਣ।
ਵੇ ਨਹੀਂ।
ਅੱਜ ਕਿਵੇਂ ਸਾਡਾ ਖੇਤ ਦੀ ਗਿਆ ਤੈਨੂੰ?
ਵੇ ਮੈਂ ਤਾਂ ਆ ਗਈ, ਚੱਲ ਉਹੀ। ਹਾਂ ਵੇ ਗਲਤੀ ਹੋ ਗਈ ਵੇ, ਚੱਲ ਕੋਈ ਨਾ, ਗੁੱਸਾ ਹੀ ਕਰ ਗਿਆ ਹੈ ਤੂੰ ਤਾਂ ਮੇਰਾ ਭੜਿਆ।
ਉਹਦੇ ਮੈਂ ਤੈਨੂੰ ਬੁਲਾਇਆ, ਉਹਦੇ ਤੈਨੂੰ ਬੁਲਾਇਆ ਤੇ ਕੀ ਕੁਛ ਬੋਲ ਗਈ ਤੈਨੂੰ ਪਤਾ ਸੀਗਾ?
ਵੇ ਐ ਕਾਹਤੋਂ ਕਰਦਾ ਹੁੰਦਾ ਤੂੰ? ਵੇ ਤੈਨੂੰ ਤੂੰ ਤਾਂ ਖੜੇ ਬੈਠੇ ਨਹੀਂ ਦੇਖਦਾ, ਤੂੰ ਤਾਂ ਉਹਨਾਂ ਦੇ ਸਾਹਮਣੇ ਲੱਗ ਗਿਆ ਮੈਨੂੰ ਐ ਕਰਨਾ, ਐ ਥੋੜੀ ਕਰਦੇ ਹੁੰਦੇ ਹੈਗੇ।
ਅੱਜ ਕਿਵੇਂ ਅੱਜ ਕਿਵੇਂ ਲੋਟ ਆਊਗਾ ਫਿਰ ਜਗਾੜ ਤੋਂ?
ਅੱਜ ਇੱਥੇ ਤੂੰ ਆ ਜਾਂ ਮੈਂ ਆ, ਇੱਥੇ ਕੋਈ ਨਹੀਂ ਹੈਗਾ, ਜਾਂ ਇੱਥੇ ਧਰਤੀ ਆ, ਹੋਰ ਕੌਣ ਆ ਇੱਥੇ?
ਅੱਜ ਤਾਂ ਗਾਉਂ ਆ ਗਈ, ਕਿਸੇ ਨੇ ਵੱਢਣ ਨਹੀਂ ਦਿੱਤੀ ਹੋਈ ਥੱਬੀ ਹਰੇ ਦੀ।
ਵੇ ਨਹੀਂ, ਇਹੋ ਜੀ ਕੋਈ ਗੱਲ ਨਹੀਂ, ਜੇ ਇਹੋ ਜੀ ਗੱਲ ਆ ਮੈਂ ਵਗ ਜਾਨੀ ਆਂਗੀ ਫੇਰ।
ਓਏ ਬਹਿ ਜਾ, ਬਹਿ ਜਾ, ਕੋਈ ਨਹੀਂ, ਬਹਿ ਜਾ।
ਮੈਂ ਤਾਂ ਸਿੱਧੀ ਹੋਈ ਆਈ ਆ ਤੇਰੇ ਕੋਲੇ, ਆਹ ਗੱਲ ਜੀ ਨਾ ਕਹਿ ਤੂੰ ਭੜਿਆ।
ਓ ਬਹਿ ਜਾ, ਕੋਈ ਗੱਲ ਨਹੀਂ। ਉਹ ਮੇਰੀ ਗੱਲ ਸੁਣ, ਜਦੋਂ ਉਹੀ ਗੱਲ ਜਦੋਂ ਅਸੀਂ ਤੁਹਾਡੇ ਕੰਮ ਆਉਣੇ ਆ, ਖੜੇ ਪੈਰ ਜਵਾਬ ਦੇਤਾ ਤੂੰ ਤਾਂ ਜਰਕ ਦੇਣੇ।
ਹਾਂ, ਆਏ ਹਾਏ,
ਕਹਿੰਦੀ ਮੈਂ ਤਾਂ ਕਰਦੀ ਨਹੀਂ ਕੰਮ ਤੇਰਾ। ਮੈਂ ਕਿਹਾ ਕਦੇ
ਵੇ ਤੇਰਾ ਕੰਮ ਹੈਗਾ ਹੋਰ ਹਿਸਾਬ ਦਾ, ਠੀਕ ਆ।
ਮੈਨੂੰ ਪਤਾ ਸੀ, ਮੈਂ ਕਿਹਾ ਜਾੜ ਥੱਲੇ ਤਾਂ ਆ ਹੀ ਜਾਊ ਕਦੇ ਨਾ ਕਦੇ, ਅੱਜ ਆ ਗਈ ਜਾੜ ਥੱਲੇ।
ਆਹ ਤਾਂ ਕਹਿੰਦੇ ਹੁੰਦੇ ਨੇ ਸਿਆਣੇ ਬੰਦੇ, ਇੱਕ ਦਿਨ ਸਾਧ ਦਾ ਇੱਕ ਦਿਨ ਚੋਰ ਦਾ ਆਈ ਜਾਂਦਾ।
ਚੋਰ ਦਾ ਤੈਨੂੰ ਪਤਾ ਤਾਂ ਹੈਗਾ ਸਾਡੇ
ਉਹ ਗੱਲ ਤਾਂ ਚੱਲ ਕੋਈ ਨਾ, ਮੈਂ ਤੇਰੀ ਗੱਲ ਤਾਂ ਤੇਰੀ ਮੰਨਦੀ ਆ, ਮੈਂ ਸਹਿਮਤ ਆ ਤੇਰੀ ਗੱਲ ਨਾਲ।
ਸਾਡੇ ਬਿਨਾਂ ਤੁਹਾਨੂੰ ਸਰਦਾ ਨੇ।
ਵੇ ਗੱਲ ਸਰਨ ਸਰਾਉਣ ਦੀ ਨੀ, ਗੱਲ ਹੁੰਦੀ ਆ ਸਾਰੀ ਮੋਹ ਪਿਆਰ ਦੀ।
ਉਹ ਮੋਹ ਪਿਆਰ ਮੈਂ ਤਾਂ ਕਿੰਨਾ ਰੱਖਦਾ ਤੇਰੇ ਨਾਲ, ਹੁਣ ਵੀ ਆਈ ਹੈ ਮੇਰੇ ਖੇਤ, ਜੇ ਪਹਿਲਾਂ ਉਦੇ ਆ ਜਾਂਦੀ ਬਥੇਰਾ ਬੋਲ ਮਾਰੇ।
ਤੇ ਤੂੰ ਤਾਂ ਉਹਨਾਂ ਦੇ ਸਾਹਮਣੇ ਬੋਲੀ ਗਿਆ, ਮੁੜ ਕੇ ਪਤਾ ਉਹ ਕਿੰਨੀਆਂ ਗੱਲਾਂ ਬਣਾਉਣ ਲੱਗ ਗਏ ਸੀਗੇ।
ਉਹ ਕਿਸੇ ਨੂੰ ਹੋਰ ਵੀ ਸੁਨੇਹਾ ਲਾ ਕੇ ਮੈਂ ਕਿਹਾ ਸੱਜਣੋਂ ਨੂੰ ਭੇਜ ਦੇ, ਬਹੁਤ ਤੰਗ ਹੋਣਾ ਖੇਤ ਮੈਂ।
ਸੱਚੀ ਬੁਲਾਇਆ ਸੀ ਸੁਨੇਹਾ?
ਉਹ ਪਤਾ ਹੀ ਨਹੀਂ ਕਿੰਨੀਆਂ ਕੁ ਨੂੰ ਲਾਦਾ।
ਫਿਰ ਤੂੰ ਮੈਨੂੰ ਫੋਨ ਕਰਕੇ ਕਹਿ ਦਿੰਦਾ ਦੱਸ।
ਤਾਂ ਹੀ ਤਾਂ ਮੈਂ ਕਿਹਾ ਬੱਦਲਬਾਈ ਸਾਲੀ ਇੱਧਰ ਕਾਹਤੋਂ ਐ?
ਵੇ ਤੂੰ ਉਹ ਦੁਕਾਨ ਵਾਲੇ ਦਾ ਮੱਦੀ ਦਾ ਫੋਨ ਲਾ ਲੈਣਾ ਸੀ, ਦੱਸ ਕਹਿ ਮੱਦੀ ਗੱਲ ਕਰਾ ਦਿੰਦਾ।
ਓਏ ਮੱਦੀ ਮੁੱਦੀ ਮੱਦੀ ਮੁੱਦੀ ਵਰਗੇ ਕਾਹਨੂੰ ਚੱਕਦੇ ਆ ਕੰਜਰ ਦੇ? ਉਹ ਕਹਿੰਦੇ ਨੇ ਤੈਨੂੰ ਉਹਦੇ ਚੱਕਰ ਕੀ ਕੰਮ ਹੈ?
ਲਾਣਾ ਨੀ ਐ ਕਹਿ
ਕਹਿੰਦੇ ਸਾਨੂੰ ਪਤੀ ਹੈ ਕਾਹਨੂੰ ਸਾਦਾ ਨੂੰ।
ਕਹਿ ਦੇ ਮੈਂ ਵੀ ਕਹ ਪੈਸੇ ਲੈਣੇ ਆ ਭਾਈ ਉਹਦੇ ਤੋਂ, ਬਸ ਕਹਿ ਕੇ ਇੰਨੀ ਗੱਲ।
ਓਏ ਸਾਲੇ ਗੱਲਾਂ ਬਣਾਉਣ ਲੱਗ ਜਾਂਦੇ ਆ ਪਹਿਲਾਂ ਹੀ।
ਹੈਂ?
ਗੱਲਾਂ ਤਾਂ ਹੁਣ ਵੀ ਉਹਦੇ ਦੀ ਬਣਨ ਲੱਗ ਰਹੀਆਂ ਨੇ। ਲੈ ਖੜਾ ਹੋ, ਮੈਂ ਤਾਂ ਪੈਰਾ ਭਰਦਾ ਉੱਠਿਆ ਨੀ।
ਉਹ ਖੜਾ ਤਾਂ ਹੈਗਾ, ਮੈਨੂੰ ਫੜ ਕੇ ਖੜਾ ਕਰ ਜਾਂ ਤਾਂ।
ਆਏ ਹਾਏ, ਲੈ ਆ।
ਓ ਹੋ ਹੋ ਹੋ।
ਲੈ ਨਾਲੇ ਉੱਠ ਖੜਿਆ, ਨਾਲੇ ਮੇਰੇ ਤੋਂ ਸਹਾਰਾ ਭਾਲਦਾ।
ਓਏ ਸਹਾਰਾ ਤਾਂ ਵਾਧੂ ਹੁੰਦਾ ਹੈ, ਜਦੋਂ ਫੜ ਕੇ ਹੀ ਖੜਾ ਕਰਤਾ ਹੱਥ ਨਾਲ।
ਬੇ ਚੱਲ ਮੇਰੀ ਗੱਲ ਸੁਣ, ਮੈਨੂੰ ਨਾ ਰੁੱਗ ਕੱਖਾਂ ਜਿਹਾ ਦਾ ਬੜਾ, ਮੈਂ ਫਟਾਫਟ ਜਾਵਾਂ।
ਹਾਂ, ਐਡੀ ਕੀ ਕਾਹਲੀ ਐ ਜਾਣ ਦੀ?
ਬੇ ਹੋ ਨਾ ਅੱਜ ਮੇਰੇ ਭਾਈ ਭਰਜਾਈ ਨੇ ਆਉਣਾ, ਜੇ ਰਿਸ਼ਤੇਦਾਰ ਆਉਣਗੇ।
ਉਹ ਜਦੋਂ ਮੇਰੇ ਕੋਲੇ ਆਉਂਦੇ ਸਾਲੇ ਉਹਦੀ ਆਉਂਦੇ ਆ ਭਾਈ ਭਰਜਾਈ ਤੇਰੇ।
ਬੇ ਅੱਜ ਆਉਣਾ ਉਹੀ ਮੈਨੂੰ ਕਹਿੰਦੇ ਵੀ ਚੱਲ ਜਵਾਕਾਂ ਦੋ ਦਿਨਾਂ ਦੀ ਛੁੱਟੀਆਂ ਜਿਹੀਆਂ ਹੋਈਆਂ ਨੇ, ਵੀ ਚੱਲ ਦੋ ਦਿਨ ਮਿਲ ਜੀ ਆ ਕੇ।
ਉਹ ਮੇਰੀ ਗੱਲ ਸੁਣ, ਇਧਰ ਤਾਂ ਮੱਕ ਜਾ ਬਾਹਤਾ ਕੰਜਰ ਦਾ ਸੀ ਲੈ ਗਏ।
ਹਾਂ, ਤੇ ਜਿਹੜਾ ਇੱਧਰ ਖੜਿਆ ਆਪਣੇ ਅੰਦਰੋਂ ਉਧਰੋਂ ਤੜਵਾ ਦੇ, ਨਹੀਂ ਇੱਧਰਲਾ ਤੜਵਾ ਦੇ, ਥੋੜਾ ਜਿਹਾ ਤਾਂ ਵੱਢਣਾਗਾ।
ਉਧਰ ਉਧਰ ਦੇਖ ਲੈਣੇ ਜੇ ਹੋਊਗਾ ਕੰਜਰ ਦੇ, ਮੈਨੂੰ ਲੱਗਦਾ ਬਾਹ ਬੂਹ ਨਾ ਦਿੱਤਾ ਹੋਵੇ ਕਿਤੇ ਲੋ।
ਚੱਲ ਤੂੰ ਇੱਧਰ ਵਾਲੀ ਵੜਾ ਦੇ,
ਫਿਰ ਆ ਜਾ, ਚੱਲ ਮੱਕ ਤਾਂ ਵੜਾ ਦਨੇ ਆ। ਉਹ ਮੈਨੂੰ ਲੱਗਦਾ ਮੈਂ ਖੇਤ ਬਾਹਲੇ ਚਿਰ ਬਾਅਦ ਆਇਆ, ਤੇਰੇ ਵਾਂਗੂ ਮੈਂ ਵੀ ਅੱਜ ਹੀ ਆਇਆਗਾ।
ਆ ਜਾ ਫਿਰ। ਕ- ਉਦੋਂ ਦੀ ਉਹਦੇ ਦੀ ਜਿੱਦੇ ਤੇ ਆਪਾਂ ਜੋ ਲੜਾਈ ਹੋਈ ਆ, ਮੁੜ ਕੇ ਤਾਂ ਮੈਂ ਇੱਧਰ ਆਈ ਨੀ।
ਓਏ ਤੂੰ ਹੀ ਪਾਸਾ ਵੱਟ ਗਈ, ਅਸੀਂ ਤਾਂ ਕਾਹਨੂੰ ਪਾਸਾ ਵੱਟਿਆ
ਬੇ ਨਹੀਂ ਨਹੀਂ, ਪਾਸਾ ਵੱਟਿਆ ਹੁੰਦਾ ਫਿਰ ਮੈਂ ਅੱਜ ਵੀ ਨਹੀਂ ਆਉਂਦੀ ਸੀ।
ਹੈ। ਉਹ ਮੇਰੀ ਗੱਲ ਸੁਣ, ਮੇਰਾ ਕਿਹੜਾ ਚੰਦਰੀਏ ਮਨ ਲੱਗਿਆ ਤੇਰੇ ਬਿਨਾਂ, ਪਿਆਰ ਹੀ ਇੰਨਾ ਸੀਗਾ, ਤੜਵਾ ਤਾਂ ਲੋਕਾਂ ਨੇ।
ਬੇ ਜੇ ਮਨ ਨਾ, ਜੇ ਤੇਰਾ ਮਨ ਨਾ ਲੱਗਿਆ ਹੁੰਦਾ ਨਾ, ਬਾਹਰ ਦੇ ਗਾਹ ਬੀਹੀ ਵਿੱਚ ਦੀ ਖੰਗੂਰਾ ਮਾਰ ਕੇ ਵੀ ਲੰਘ ਸਕਦੇ।
ਓਏ ਮੈਂ ਤਾਂ ਫੋਨ ਦੀ ਬੈਟਰੀ ਚੱਕਤੀ ਸੱਜਰੀਏ ਸਾਰੀ, ਲਾ ਲਾ ਫੋਨ ਹੈਂ।
ਹੂੰ।
ਮੈਂ ਕਿਹਾ ਹੁਣ ਨੀ ਮੇਲ ਹੁੰਦੇ, ਅੱਜ ਮਸਾਂ ਮੇਲ ਹੋਇਆ। ਠੀਕ ਹੈ।
ਆਪ ਹੀ ਆਈ ਆ ਮੈਂ ਮੇਲ ਕਰਨ, ਤੂੰ ਕਿੱਥੇ ਮੈਨੂੰ ਯਾਦ ਕਰਦਾ ਸੀ?
ਓਏ ਪ੍ਰਮਾਤਮਾ ਹੀ ਹੈ ਮੇਲ ਕਰਾਉਣ ਵਾਲਾ ਗਾ, ਤੈਨੂੰ ਕੀ ਪਤਾ ਹੈ।
ਜੇ ਤੂੰ ਮੈਨੂੰ ਯਾਦ ਕਰਦਾ ਹੁੰਦਾ ਨਾ, ਮਾੜਾ ਮੋਟਾ ਕਿਸੇ ਦੇ ਹੱਥ ਸੁਨੇਹਾ ਲਾ ਕੇ ਭੇਜਦਾ।
ਸੁਨੇਹੇ ਦੀ ਲੋੜ ਹੀ ਨਹੀਂ ਪਈ, ਰੱਬ ਨੇ ਤਾਰਾਂ ਮੇਲਤੀਆਂ ਅੱਜ ਸਿੱਧੀਆਂ ਡਾਇਰੈਕਟ ਹੈਂ। ਤੇ ਮੇਰੀ ਗੱਲ ਸੁਣ ਲੈ, ਅੱਜ ਸਾਰੀ ਭੁੱਖ ਲਾਹ ਦੇ ਮੇਰੀ।
ਹਾਂ, ਕਿਆ ਭੁੱਖਾ ਕਿਤੇ ਤੂੰ?
ਓਏ ਹੋਰ ਹੁਣ ਰੋਟੀ ਨਹੀਂ ਖਾਧੀ ਅੱਜ, ਹੁਣ ਤੇਰੇ ਤੇ ਭੁੱਖ ਲਾਹਾਂਗੇ।
ਤੇ ਮੈਂ ਰੋਟੀ ਹੁਣ ਮੈਂ ਕਿਹੜਾ ਰੋਟੀ ਨਾਲ ਚੱਕੀ ਫਿਰਦੀ ਆ ਖੇਤਾਂ ਬੰਨਿਆਂ ਚ?
ਓਏ ਤੈਨੂੰ ਤਾਂ ਦੇਖ ਕੇ ਭੁੱਖ ਲਹਿ ਗਈ ਕੰਜਰ ਦੀ ਹੈਂ।
ਤੇ ਫੇਰ ਨਸ ਵੇ ਉਰਾਂ ਨੂੰ ਆ ਜਾਵੇ, ਇੱਧਰ ਆ ਥੋੜਾ ਜਿਹਾ।
ਓਏ ਰਾਹ ਤਾਂ ਖੁੱਲਾ ਬਥੇਰਾ, ਤੂੰ ਤੁਰਨ ਵਾਲੀ ਬਣ।
ਵੇ ਤੇਰੇ ਬਰੋਬਰ ਨੀ ਤੁਰਿਆ ਜਾਂਦਾ, ਫਿਰ ਉਰਾਂ ਨਾਲ ਆ ਜਾ ਮੇਰੇ।
ਨਹੀਂ ਨਹੀਂ ਤੈਨੂੰ ਪਤਾ ਹੈਗਾ ਉਹ ਤੋਂ ਬਿਨਾਂ ਸਰਦਾ ਨਹੀਂ ਮੇਰਾ, ਕੱਖ ਦੀ ਨਹੀਂ ਹੈਗੀ ਮੈਂ ਉਹ ਤੋਂ ਬਿਨਾਂ ਹੈਂ। ਤੂੰ ਆਪ ਹੀ ਮੈਂ
ਵੇ ਤੂੰ ਤਾਂ ਉਹੀ ਗੁੱਸਾ ਕਰ ਗਿਆ ਮਾੜੀ ਜੀ ਗੱਲ ਦਾ ਪੜਿਆ।
ਉਹ ਗੁੱਸਾ ਕਾਹਨੂੰ ਕਰ।
ਐਡੀ ਉਹ ਗੀਤ ਵਾਂਗੂ ਐਡੀ ਗੱਲ ਨੀ ਸੀ ਜਿੱਡੀ ਤੂੰ ਬਣਾ ਕੇ ਬਹਿ ਗਿਆ।
ਓਏ ਗਾਣੇ ਦਾ ਗਾਣੇ ਵਾਲੇ ਵੀ ਸੱਚ ਹੀ ਗਾਉਂਦੇ ਗਾਣੇ, ਤੇਰੇ ਵਰਗੀ ਦਿਲ ਤੇ ਲਾ ਗਈ ਨਾ, ਹੁਣ ਪਤਾ ਲੱਗਿਆਗਾ।
ਹਾਂ
ਜੀਰੀ ਦੇ ਕਿੱਡੀ ਕਿੱਡੀ ਐ ਐਤਕੀ ਆਪਣੀ।
ਹਾਂ, ਐਤਕੀ ਤਾਂ ਸੀਜ਼ਨ ਲੱਗ ਜੂ ਵਧੀਆ।
ਕੀ ਪੁੱਛਦੀ ਜਾਂ ਮੈਂ ਪੜਾਕੇ ਪਾ ਦਾਂਗੇ ਐਤਕੀ ਤਾਂ।
ਐਤਕੀ ਤਾਂ ਫਿਰ ਮੈਨੂੰ ਦਵਾਏਗਾ ਸੂਟ ਸਾਟ ਵਧੀਆ।
ਓਏ ਦਿਨ ਜਿੰਨੇ ਮਰਜ਼ੀ ਲੈ ਲਈ ਸੂਟ,
ਮੈਨੂੰ ਰਾਣੀ ਹਾਰ ਬਣਾ ਕੇ ਦੇ ਦੀ।
ਓਏ ਤੈਨੂੰ ਸਾਰੀ ਰਾਣੀ ਚ ਖੜਾ ਦੂੰਗਾ, ਕਿਉਂ ਡਰਦੀ ਐ?
ਸਾਰੇ ਦੀ ਤਾਂ ਕਾਹਨੂੰ ਕੋਈ ਨਾ, ਤੇਰੇ ਕਿਹੜਾ ਤੇ ਚੂੜੇ ਵਾਲੀ ਬੈਠੀ ਆ।
ਓਏ ਕੰਜਰ ਦੀ ਏ, ਮੱਕ ਤਾਂ ਵੀ ਬਹੁਤਾ ਕਿਹਾ ਇਹਨਾਂ ਨੇ।
ਨਾ ਤੂੰ ਕੋ ਤੂੰ ਖੇਤਾਂ 'ਚ ਫਿਰਦਾ, ਤੈਨੂੰ ਨੀ ਪਤਾ ਹੈਗਾ ਕਿਹੜਾ ਵਾਹਿਆ ਕਿਹੜਾ ਨਹੀਂ।
ਓਏ ਮੈਂ ਤਾਂ ਅੱਜ ਆਇਆ ਇੰਨੇ ਚਿਰ ਬਾਅਦ, ਤੈਨੂੰ ਪਤਾ ਤਾਂ ਹੈਗਾ ਗਾ।
ਫਿਰ ਹੁਣ
ਹੁਣ ਕੀ, ਹੁਣ ਤਾਂ ਜਦ ਤੈਨੂੰ ਕੱਖ ਖੋਤਣੇ ਪੈਣਗੇ ਤੇਰੇ ਨਾਲ ਮੈਂ ਵੜਾ ਦਾਨਾ। ਇਹ ਔਖੀ ਨਹੀਂ, ਔਖੀ ਨਹੀਂ ਤੈਨੂੰ ਅੱਜ ਹੋਣ ਦਿੰਦਾ, ਅੱਜ ਤਾਂ ਸੌਖੀ ਕਰਕੇ ਤੋਰੂੰਗਾ ਮੈਂ।
ਫਿਰ ਮੇਰੇ ਨਾਲ ਲੱਗਣਾ ਪਊ। ਆ ਜਾ, ਚੱਲ ਆ ਜਾ ਫਿਰ।
ਤੈਨੂੰ ਪਤਾ ਹੈ ਉਹਦੀ ਜਗਾੜ ਲਾ ਲੈਣਾ ਮੈਂ ਤਾਂ। ਮੈਂ ਤਾਂ ਤੇਰੇ ਬਿਨਾਂ ਮਰ ਗਿਆ ਕੰਜਰ ਦੀ, ਤੂੰ ਤਾਂ ਮੁੜ ਕੇ ਗੇੜੀ ਨਹੀਂ ਮਾਰਿਆ।
ਮਰ ਗਿਆ ਕੀ ਫਿਰਦਾ ਤਾਂ ਜਿਉਂਦਾ, ਉਹੀ ਪੰਪ ਛੱਡੀ ਜਾਂਦਾ, ਮਰ ਗਿਆ।
ਓਏ ਬਸ ਊਂ ਹੀ ਤੁਰਿਆ ਫਿਰਦਾ, ਬਸ ਕਦੇ ਡਿੱਗ ਪਾਣਾ, ਕਦੇ ਖੜਾ ਹੋ ਜਾਂਦਾ, ਕਦੇ ਡਿੱਗ ਪਿਆ, ਕਦੇ ਖੜਾ ਹੋ ਗਿਆ ਮੰਜੇ ਦੀ।
ਦਵਾਈ ਬੂਟੀ ਨਹੀਂ ਲੈਤੀ ਫਿਰ ਤੂੰ?
ਓਏ ਦਵਾਈਆਂ ਕੀ ਕੰਮ ਕਰਨਗੀਆਂ ਜਿੱਥੇ ਦਵਾਈ ਕੰਮ ਨਹੀਂ ਕਰਦੀ।
ਹਾਂ।
ਹੂੰ, ਤੂੰ ਆਪ ਹੀ ਸਿਆਣੀ, ਦਵਾਈ ਕਿਵੇਂ ਕੰਮ ਕਰੂ, ਰੋਗ ਤਾਂ ਹੋਰ ਹੈ।
ਵਿਆਹ ਦੇ ਇੱਥੋਂ ਹੀ ਬੜਾ ਦੇ, ਆ ਦੇ ਕਿਵੇਂ ਖੜਿਆ ਆਹ ਖਾ ਲੈਣਗੇ ਡੰਗਰ ਪਸ਼ੂ।
ਓਏ ਖੜਾ ਕਿੱਥੇ ਆ? ਉਧਰੋਂ ਬਣਾਉਂਗਾ ਹਰਾ ਜਿਹਾ, ਤੈਨੂੰ ਪਤਾ ਤਾਂ ਹੈਗਾ ਹੈ। ਇੱਥੇ ਸਾਰੀ ਲਿਬੜ ਜਾਏਗੀ, ਝਾਕੇਗੀ ਫਿਰ। ਹੂੰ, ਤੈਨੂੰ ਪਤਾ ਅੱਜ ਕੱਲ ਐ ਨਹੀਂ ਪਤਾ ਕੋਈ ਸੱਪ ਬੈਠਾ ਹੋਵੇ, ਲੜ ਗਿਆ ਮੇਰੀ ਮੇਰੀ ਜਾਨ ਨੂੰ ਪੰਗਾ ਪੈ ਜੂ।
ਵੇ ਬਸ ਵੇ, ਇਹ ਜਿਹਾ ਨਾ ਨਾ ਲੈ ਵੇ।
ਠੀਕ ਹੈ।
ਉਹ ਤਾਂ ਕੋਈ ਨਾ, ਮੈਂ ਸਮਝਦੀ ਹਾਂ ਤੇਰੀ ਗੱਲ।
ਜੇ ਇੱਥੇ ਘਰ ਪਾ ਲੈ, ਜਗਾੜ ਵਧੀਆ ਲੱਗ ਜਾ ਕਰੇ।
ਹੋਰ ਮੈਂ ਤਾਂ ਕੋਈ ਨਾ ਇੱਥੇ ਸ਼ਮਸ਼ਾਨ ਜਗ੍ਹਾ 'ਚ ਪਾਵਾਂ ਘਰ।
ਓਏ ਕੋਠੀ ਪਾ ਦਾਂਗੇ ਬਾਹ ਕੇ, ਤੇਰੇ ਨਾਂ ਕਰਾ ਦਾਣਾ ਇਹ।
ਵੇ ਬਸ ਲੋੜ ਨਹੀਂ ਹੈਗੀ, ਇੱਥੇ ਕੌਣ ਪੁੱਛੂਗਾ ਮੈਨੂੰ ਸੁੰਨ ਸਰਾਏ 'ਚ।
ਪੁੱਛਣ ਵਾਲਾ ਤਾਂ ਮੈਂ ਬੈਠਾਂਗਾ, ਤੂੰ ਬਣਾਉਣ ਵਾਲੀ ਮਾਣ।
ਤੂੰ ਕਿਹੜਾ ਤੇ ਮੇਰੇ ਕੋਲ ਹੀ ਰਹੇਗਾ ਚੌਵੀ ਘੰਟੇ।
ਉਹ ਮੈਂ ਤਾਂ ਇੱਥੇ ਹੀ ਰਹਿ ਜਾ ਕਰੂੰ ਤੇਰੇ ਕੋਲੇ।
ਤੂੰ ਤਾਂ ਆਪਦੇ ਕੰਮ ਦਾ ਮਾਰ ਆਇਆ ਕਰੇਗਾ, ਲੋੜ ਪੈਣ ਤੇ ਆਇਆ ਕਰੇਗਾ, ਉਹ ਕਿੱਥੇ ਪੁੱਛਦਾ ਮੈਨੂੰ।
ਉਹ ਪੁੱਛਦਾ ਕਿਉਂ ਨੀ ਆ ਮਿੱਠੀਏ, ਤੇਰੇ ਬਿਨਾਂ ਤਾਂ ਮੇਰਾ ਚਿੱਤ ਹੀ ਨਹੀਂ ਲੱਗਦਾ ਕੰਜਰ ਦੀ ਜਾਵਾਂ, ਮੈਂ ਤਾਂ ਅੱਧਾ ਰਹਿ ਗਿਆ।
ਵੇ ਬਸ ਬਸ ਰਹਿਣ ਦੇ, ਪੰਪ ਜੇ ਨਾ ਦੇ ਵੀ ਬਿਨਾਂ ਗੱਲ ਤੋਂ।
ਹੈਂ? ਪੰਪ ਦਾ ਨਾ ਹੀ ਮੈਂ ਮਾਰਿਆ, ਨਾ ਹੀ ਮਾਰਨੇ ਆ ਜ਼ਿੰਦਗੀ 'ਚ। ਅੱਜ ਮਾੜਾ ਜਿਹਾ ਜਾਨ ਪਈ ਐ ਸਰੀਰ 'ਚ, ਕੰਜਰ ਦੀ ਇੰਨਾ ਪਿਆਰ ਸੀ ਆਪਣਾ।
ਤੇ ਹੁਣ ਕਿੱਧਰ ਲੈ ਕੇ ਵੜੇਗਾ?
ਉਹ ਬੜਾਂਗੇ ਤਾਂ ਹੈਗੇ, ਮਾੜੀ ਜਿਹੀ ਹੋਰ ਹੋ ਜਾ ਇਧਰ ਨੂੰ। ਕਈ ਵਾਰੀ ਮੈਂ ਕਿਹਾ ਕੋਈ ਛਾਪਾ ਨਾ ਮਾਰ ਲੇ ਕੰਜਰ ਦਾ। ਹੂੰ, ਤੈਨੂੰ ਪਤਾ ਨਹੀਂ ਹੈਗਾ, ਆ ਵੇਖ ਕੋਠੀ ਐ ਮਿੱਤਰਾਂ ਦੀ।
ਵੇ ਗਿੱਲਾ ਆ ਇੱਧਰ ਤਾਂ।
ਉਹ ਗਿੱਲਾ ਕਿੱਥੇ ਆ ਕੰਜਰ ਦੀ, ਸੁੱਕਾ ਕਰ ਦਾਂਗੇ।
ਵੇ ਇੱਧਰ ਕੀ ਕਰਨ ਵੜੇਗਾ?
ਓਏ ਦੇਖਦੀ ਤਾਂ ਯਾਰ ਤੂੰ, ਬਹਿ ਜਾ। ਓਏ ਆ ਜਾ ਹੁਣ, ਇੰਨਾ ਟਾਈਮ ਕਾਹਤੋਂ ਲਾਈ ਜਾਨੀ ਐ?
ਵੇ ਖੜ ਜਾ।
ਖੜਿਆ ਕਿੱਥੇ ਜਾਂਦਾ ਹੈ?
ਚੱਕ।
ਲੈ ਬਹਿ ਜਾ ਕਿਨਾ।
ਦੇਖ ਜੀ।
ਠੀਕ ਹੈ, ਹੋ ਗਿਆ ਲੋਟ ਜੀ?
ਆਹੋ।
ਦੇਖ।
ਵੇ ਮਾੜਾ ਜਿਹਾ ਛੇਤੀ ਕਰ, ਕੋਈ ਆ ਨਾ ਜਾਵੇ।
ਓਏ ਆਉਣਾ ਕੀ ਨੀ ਇੱਥੇ, ਕੋਈ ਨੀ ਆਉਂਦਾ। ਮਸਾਂ ਇੰਨੇ ਚਿਰ ਬਾਅਦ ਮੁਲਾਕਾਤ ਹੋਈ ਹੈ, ਹੁਣੀ ਕਿ ਜਾਣਾ ਮੈਂ। ਉਹ ਲੋਟ ਮੜੀ ਜੀ।
ਵੇ ਲੋਟ ਹੀ ਆ, ਹੁਣ ਹੋਰ ਕਿੰਨੀ ਕੁ ਲੋਟ ਹੋ ਜਾ।
ਓਏ ਖੜ ਜਾ ਕੰਜਰ ਦੀ, ਕਾਹਲੀ ਵੀ ਕਰਨ ਲੱਗ ਗਈ ਏਡੀ ਛੇਤੀ। ਲੈ ਕਿਉਂ ਮੰਨਦੀ ਐ?
ਤੇ ਬਸ ਮੰਨੀ ਹੋਈ ਆ ਤੈਨੂੰ ਤਾਂ ਮੈਂ ਬਹੁਤ ਟਾਈਮ ਦੀ, ਛੱਡ ਪਰੇ।
ਓਏ ਛੱਡਿਆ ਕਿੱਥੇ ਜਾਂਦਾ, ਤੂੰ ਲੋਟ ਜੇ ਹੋ ਜਾ ਮਾੜੀ ਜੀ, ਸੈੱਟ ਜੇ ਹੋ ਜਾ।
ਵੇ ਹਰਾ ਵੀ ਵੱਢਣਾ, ਇੱਥੇ ਟਾਈਮ ਲੱਗ ਜੂਗਾ।
ਓਏ ਬੜਾ ਦੂੰ ਕੰਜਰ ਦੀ, ਹਰਾ ਹਰਾ ਕਰੀ ਜਾਨੀ ਐ, ਮਸਾਂ ਤਾਂ ਆਈ ਐ। ਚੱਕ।
ਵੇ ਚੱਲ ਛੱਡ ਪਰੇ ਆ ਜਾ ਬਸ।
ਓਏ ਬੰਨ ਲੈ ਕੱਪੜੇ ਕੁੱਪੜਾ ਜਾਂ ਲੋਟ ਕਰ ਲੈ।
ਵੇ ਬਸ ਬੰਨੀ ਪਏ ਨੇ, ਲੋਟ ਹੀ ਨੀ ਬਸ, ਜਾਂ ਬਾਹਰ ਕਰਕੇ ਝਾੜਦੀ।
ਓਏ ਝਾੜ ਲੈ। ਲੈ ਕਹਿ ਲਿਆ ਕੰਜਰ ਦਾ ਚਾਰਾ ਵੀ ਖੁੱਲ ਗਿਆ। ਉਹ ਕੰਜਰ ਦਾ ਚਾਰਾ ਵੀ ਖੁੱਲ ਗਿਆ। ਹੁਣ ਮੇਰੀ ਗੱਲ ਸੁਣ,
ਹੁਣ ਆਈ ਨੰਗ ਚੱਲਦੇ, ਹੁਣ ਇੱਧਰ ਕੀ ਕਰਾਂਗੇ?
ਇੱਥੋਂ ਵਢਾ ਦੇਣਾ ਕੱਖ ਕੁੱਖ ਜੇ।
ਵੇ ਬਸ ਉਹ ਉੱਥੋਂ ਮੂਹਰੋਂ ਤੇ ਵੜ ਲਾਂਗੇ, ਉਹ ਮੱਥੇ ਜੇ ਤੋਂ।
ਕਿਉਂ ਮੰਨਦੀ ਐ?
ਵੇ ਆਹੋ ਮੰਨੇ ਹੀ ਪਿਆ ਆ।
ਓਏ ਮਸਾਂ ਇੰਨਾ ਪਿਆਰ ਤਾਂ ਹੀਰ ਰਾਂਝੇ ਦਾ ਨਹੀਂ ਹੁੰਦਾ ਜਿੰਨਾ ਤੇਰੇ ਨਾਲ ਮੇਰਾ ਹੈਗਾ। ਉਹ ਮੇਰੀ ਗੱਲ ਸੁਣ ਲੈ, ਅੱਜ ਵਧੀਆ ਮਨ ਹੌਲਾ ਜਿਹਾ ਹੋ ਗਿਆ ਕੰਜਰ ਦਾ।
ਹਾਂ।
ਐ ਆ ਜਾ ਕਰ, ਡੰਗ ਲਾ ਜਾ ਕਰ।
ਤੇਰਾ ਮਨ ਤਾਂ ਹੌਲਾ ਆਪੀ ਹੋਣਾ ਵੀ ਆਪ ਯਾਦ ਕਰਿਆ ਮੈਂ ਤਾਂ ਆ ਗਈ।
ਓਏ ਇੰਨੇ ਨਾ ਮਨ ਤੈਨੂੰ ਪਤਾ ਹੈ, ਹੋਰ ਥਾਂ ਲੱਗਣ ਜਾਣਾ ਸੀ ਦਾ ਵੀ ਟੁੱਟ ਗਈ ਮਲਾਜੇਦਾਰੀ। ਉਹ ਕਹਿੰਦਾ ਕੱਲੀ ਦੇ ਮਲਾਜੇਦਾਰ ਹੁੰਦੇ ਆ ਬਾਹਲੇ।
ਹੈਂ?
ਵੇ ਬਾਲੇ ਬੂਲੇ ਵਾਲੇ ਤਾਂ ਆਪਣਾ ਕੋਈ ਨਹੀਂ ਹੈਗਾ, ਤੂੰ ਹੀ ਆ ਮੇਰਾ ਤਾਂ ਮਲਾਜੇਦਾਰ।
ਬਸ ਫਿਰ ਮੇਰੇ ਤੇ ਰਹੀ, ਕਿਤੇ ਹੋਰ ਕਿਸੇ ਨਾਲ ਤਰਜੇ।
ਵੇ ਨਹੀਂ, ਕਿ ਜਾਣ ਵਾਲੀ ਹੁੰਦੀ ਆ ਤੋਂ ਕਈ ਸਾਲ ਹੋ ਗਏ ਆਪਾਂ ਨੂੰ।
ਜੇ ਇੱਕ ਥਾਂ ਇੱਕ ਥਾਂ ਜਾਰੀ ਲਾਈ ਹੈ, ਤੈਨੂੰ ਪਤਾ ਕੁਛ ਮਨ ਵੀ ਜਾਂਦਾ ਹੈ, ਨਹੀਂ ਥਾਂ ਥਾਂ ਧੱਕੇ ਖਾਣ ਨਾਲ ਤੈਨੂੰ ਕੀ ਪਤਾ ਕੁਛ ਨਹੀਂ ਮਿਲਦਾ ਅੱਜ ਕੱਲ।
ਵੇ ਪਤਾ ਹੀ ਆ, ਦੁਨੀਆਦਾਰੀ ਬਹੁਤ ਭੈੜੀ ਚੀਜ਼ ਆ।
ਉਹੀ ਤਾਂ ਗੱਲ ਹੈ ਕੰਜਰ ਦੀ, ਦੁਨੀਆ ਦਾ ਕੀ ਮੂੰਹ ਫੜ ਲੈਣਾ, ਹੁਣ ਆਪਾਂ ਨੂੰ ਦੇਖਣਗੇ ਇੱਧਰ ਕਿੱਧਰ ਫਿਰਦੇ ਆਂਗੇ।
ਵੇ ਮੈਨੂੰ ਕੋਈ ਫਰਕ ਨਹੀਂ ਪੈਂਦਾ ਲੋਕਾਂ ਦਾ, ਕਹੀ ਜਾਂਦੇ ਲੋਕ ਤਾਂ ਊਂ ਹੀ ਅਕਸਰ ਭੌਂਕਦੇ ਹੀ ਰਹਿੰਦੇ ਨੇ।
ਓਏ ਬਸ ਸੁਣਿਆ ਨਾ ਕਰ ਤੂੰ ਲੋਕਾਂ ਦੀ, ਇੱਕ ਤਾਂ ਸੁਣਦੀ ਵਾਲੀ ਹੈ ਕੰਜਰ ਦੀ ਇਹ।
ਵੇ ਮੈਂ ਨੀ ਸੁਣਦੀ ਹੁਣ, ਨੀ ਮੈਂ ਸੁਣਦੀ, ਅੱਗੇ ਸੁਣਦੀ ਨਹੀਂ ਤਾਂ ਮੈਂ ਇੱਧਰ ਦੀ ਸੁਣ ਕੇ ਇੱਧਰ ਦੀ ਆ ਮਾਰਦੀ ਆ ਭਗਾ ਕੇ।
ਹੁਣ ਤਾਂ ਬਸ ਪੱਕੀ ਲਖੀਰ ਫੜ ਲੈ ਵੀ ਇੱਧਰਲੇ ਖੇਤ ਹੀ ਜਾਣਾ, ਹੋਰ ਕਿਸੇ ਪਾਸੇ ਤਾਂ ਜਾਣਾ ਹੀ ਨਹੀਂ।
ਵੇ ਸੁਪਨੇ 'ਚ ਵੀ ਫਿਰਦੀ ਰਹਿੰਦੀ ਮੈਂ ਤਾਂ ਖੇਪ ਪਹੀ ਪਈ।
ਉਹ ਮੈਂ ਤਾਂ ਦੋ ਵਾਰੀ ਕੰਜਰ ਦੀ ਮੰਜੇ ਤੇ ਡਿੱਗ ਪਿਆ ਰਾਤ ਨੂੰ, ਸੁਪਨੇ ਇਹੋ ਜਿਹਾ ਆਇਆ ਕੰਜਰ ਦਾ।
ਕਿਉਂ ਵੇ, ਕੀ ਹੋ ਗਿਆ ਸੀ? ਕਿਵੇਂ ਕੀ ਆ ਮੇਰਾ ਸੁਪਨਾ ਸੀ?
ਉਹ ਓਏ ਤੇਰਾ ਸੁਪਨਾ ਆਇਆ ਸੀ, ਮੈਂ ਕਿਹਾ ਪਿਆਰ ਹੀ ਇੰਨਾ ਸੀ ਕੰਜਰ ਦਿਆ, ਹੈਂ ਮਿੰਟਾਂ 'ਚ ਥੱਲੇ ਵੱਜਿਆ ਦੜਕ ਜਿਵੇਂ ਤੂੰ।
ਵੇ ਸੱਟ ਤਾਂ ਨੀ ਵੱਜੀ?
ਸੱਟ ਤਾਂ ਕਹਿਣੀ ਵੱਜਣੀ ਹੈਗੀ ਐ, ਤਾਂ ਤੇਰੀਆਂ ਦਵਾਵਾਂ ਤੇਰੇ ਨਾਲ ਐ ਸੋਹਣੀਏ।
ਆਏ ਨੀ ਤੈਨੂੰ ਕੁਛ ਹੁੰਦਾ ਹੈਗਾ, ਸਾਡੇ ਵਰਗਿਆਂ ਨੂੰ ਭਾਵੇਂ ਹੋ ਜੇ, ਤੈਨੂੰ ਨੀ ਹੁੰਦਾ।
ਓਏ ਮੈਨੂੰ ਕੁਛ ਨਹੀਂ ਹੁੰਦਾ, ਬਸ ਤੂੰ ਕੁਛ ਨਹੀਂ ਹੁੰਦਾ, ਬਸ ਦੱਬੀ ਤੁਰੇ ਫਿਰ ਕਿੱਲੀ। ਹੁਣ ਹਰਾ ਨਹੀਂ।
ਵੇ ਬਸ ਤੂੰ ਟੈਨਸ਼ਨ ਨਾ ਲੈ, ਬਸ ਤੂੰ ਮੇਰੇ ਮੇਰੇ ਨਾਲ ਖੜਾ ਰਹੀਂ, ਮੇਰੀ ਤੂੰ ਟੈਨਸ਼ਨ ਨਾ ਕਰ।
ਓਏ ਮੈਂ ਤਾਂ ਖੜੀ ਆ, ਖੜਾ ਕਿੱਦੇ ਨਹੀਂ ਮੈਂ ਤੇਰੇ ਨਾਲ, ਜਾਂ ਤਾਂ ਕਹਿੰਦੇ ਵੀ ਖੜਾ ਨਹੀਂਗਾ।
ਮੈਂ ਤਾਂ ਹੀ ਆਉਣੀ ਆ, ਜੇ ਤੂੰ ਮੇਰੇ ਨਾਲ ਖੜਦਾਗਾ ਤਾਂ ਹੀ ਆਉਣੀ ਆ, ਨੀ ਮੈਨੂੰ ਕੀ ਲੋੜ ਸੀ।
ਫੇਰ ਇੰਨਾ ਤਾਂ ਭਰੋਸਾ ਹੋਣਾ ਚਾਹੀਦਾ ਸੱਜਰੀਏ।
ਚੱਲ ਕੋਈ ਨਾ, ਛੇਤੀ ਆ ਜਾ ਹੁਣ।
ਓਏ ਆ ਜਾ, ਮੇਰੀ ਗੱਲ ਸੁਣ ਲੈ, ਦਮ ਲੈ ਲਾਂਗੇ ਦੋ ਮਿੰਟ, ਮੁੜਕੋ ਮੁੜਕੀ ਹੋਈ ਫਿਰਦੀ ਐ ਕੰਜਰ ਦੀ, ਹੈਂ।
ਵੇ ਗਰਮੀ ਥੋੜੀ ਆ ਤਾਂ ਪਾਣੀ ਦੇ ਘੁੱਟ ਵੀ ਨੀ ਮਿਲਿਆ ਪੀਣ ਨੂੰ।
ਓਏ ਆ ਜਾ, ਬਹਿ ਜਾ, ਦਮ ਲੈ ਲੈ ਇੱਥੇ।
ਵੇ ਬੈ
ਆਹਾ ਹਾ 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 ਹਾ।
ਮੈਂ ਕਿੱਥੇ ਬੈਠਾ, ਇੱਥੇ ਤੂੰ ਬਹਿ ਜਾ।
ਆ ਮੇਰੀ ਗੱਲ ਸੁਣ ਲੈ, ਆ ਕਾਲਾ ਜਿਹਾ ਸੂਟ ਇਹ ਤੋਂ ਬਾਅਦ ਨਾ ਪਾ ਕੇ ਆ ਜੀ, ਕੋਈ ਭੂਤ ਚਿੰਬੜ ਜੂ ਕੰਜਰ ਦੀ ਏ।
ਹਾਂ। ਏ ਵੇ ਹੋਰ ਕੀ ਪਾਵਾਂ, ਹੈ ਨੀ। ਹੈਂ?
ਓਏ ਕੋਈ ਭੂਤ ਚਿੰਬੜ ਜੂ ਖੇਤ।
ਵੇ ਮੈਨੂੰ, ਮੈਂ ਤਾਂ ਆਪ ਹੀ ਭੂਤਾਂ ਵਰਗਿਆ, ਮੈਨੂੰ ਭੂਤ ਨੇ ਚਿੰਬੜ ਕੇ ਮਰਨਾ।
ਜਿਹੜੇ ਸਮਾਨ ਦੀ ਤੈਨੂੰ ਲੋੜ ਹੈ ਨਾ, ਮੈਥੋਂ ਮੰਗ ਲਿਆ ਕਰ, ਉਹੀ ਸਮਾਨ ਲਿਆ ਕੇ ਦੇਊਂਗਾ।
ਹਾਂ। ਸਮਾਨ ਦੀ ਤਾਂ ਨੀ ਲੋੜ ਮੈਨੂੰ, ਦੋ ਸੂਟ ਲਿਆ ਦੇ ਸੋਹਣੇ ਜਿਹੇ।
ਓਏ ਹੋਰ ਵੀ ਇੱਕ ਕੁੱਪੇ ਜੇ ਹੁੰਦੇ ਆ, ਉਹ ਵੀ ਲਿਆ ਦੂੰਗਾ।
ਕਿਹੜੇ ਕੁੱਪੇ ਵੇ?
ਓਏ ਐਨਕਾਂ ਜਿਹੀਆਂ ਹੁੰਦੀਆਂ ਜਿਹੜੀਆਂ ਬੁੜੀਆਂ ਦਾ ਸਮਾਨ।
ਚੱਲ ਵੇ, ਇਹੋ ਜਿਹੀਆਂ ਗੱਲਾਂ ਨੀ ਕਰਦੇ ਹੁੰਦੇ।
ਓਏ ਇਹ 'ਚ ਕੀ ਫਰਕ ਪੈਂਦਾ ਗਾ, ਪੈਸੇ ਹੀ ਲਾਉਣੇ ਆ ਚੰਦਰੀਏ, ਲਾ ਦੂੰ ਮੈਂ ਦੋ ਰੁਪਈਏ। ਸੂਟ
ਵੇ ਕੋਈ ਨਾ, ਜਦੋਂ ਲੋੜ ਹੋਈ ਮੈਂ ਆਪੇ ਲੈ ਆਉਂਗੀ।
ਓਏ ਜੇ ਸੂਟ ਵਧੀਆ ਪਾਇਆ ਹੋਵੇ, ਹੈਂ ਤੈਨੂੰ ਪਤਾ ਸ਼ਰੀਕਾਂ ਦੇ ਕਾਲਜੇ ਤਾਂ ਊਂ ਹੀ ਮੱਚ ਜਾਂਦੇ ਆ, ਜੇ ਅੱਜ ਤੇਰੇ ਲਾਲ ਸੂਟ ਪਾਇਆ ਹੁੰਦਾ ਊਂ ਹੀ ਮੇਲਾ ਬਣ ਜਾਂਦਾ।
ਹਾਂ, ਉਹੀ ਤਾਂ ਗੱਲ ਆ।
ਇੱਕ ਊਂ ਲਾ ਕਾਲੀ, ਇੱਕ ਕਾਲਾ ਸੂਟ ਪਾ ਲੈਣੀ ਹੈ ਚੰਦਰੀਏ, ਹੈਂ।
ਵੇ ਜਿਹੇ ਜਿਹੇ ਹੈਗੇ ਨੇ ਮੈਂ ਤਾਂ ਹੰਢਾ ਲੈਨੀ ਆ ਭੜਿਆ।
ਇੱਕ ਪਾਊਡਰ ਪੂਡਰ ਲਾ ਲਿਆ ਕਰ ਕੰਮ ਮਾੜਾ ਮੋਟਾ, ਗੋਰੀ ਹੋ ਜੇ।
ਆਹ ਦੇਖ ਖੇਤਾਂ 'ਚ ਲੱਗ ਗਿਆ ਪਾਊਡਰ ਪੈਰਾਂ ਤੇ।
ਤੇ ਲੇਹਾ ਚਿੰਬੜਿਆ ਮੈਂ ਲਾ ਦੇਣਾ, ਦਸ ਮਿੰਟ ਲੱਗਣਗੇ।
ਤੇ ਹੁਣ ਮੈਂ ਜਾਵਾਂ, ਪਾਣੀ ਪੂਣੀ ਪੀਣਾ ਜਾ ਕੇ, ਮੈਂ ਤਾਂ ਪਿਆਸ ਲੱਗੀ।
ਐਡੀ ਛੇਤੀ ਕੀ ਹੋ ਗਿਆ, ਹੁਣ ਤਾਂ ਆਈ ਸੀ।
ਹਰਾ ਹੁਰਾ ਤਾਂ ਹੁਣ ਫੇਰ ਹੀ ਦੇਖਾਂਗੇ।
ਹਰਾ ਤਾਂ ਕੋਈ ਇਹਨਾਂ ਨੇ ਬਾਹ ਤਾਂ ਕਈਆਂ ਦੇ ਨੇ, ਮੈਨੂੰ ਕੀ ਪਤਾ ਸੀ, ਮੈਂ ਤਾਂ ਖੇਤ ਹੀ ਅੱਜ ਆਇਆ ਇੰਨੇ ਚਿਰ ਬਾਅਦ।
ਜੇ ਕੋਈ ਹੋਇਆ ਮੈਂ ਹੋਰ ਰੱਖ ਜਾਨੀ ਆ, ਤੂੰ ਵੱਢ ਕੇ ਰੱਖ ਲਈ, ਮੈਨੂੰ ਉਹ ਮੱਦੀ ਵਾਲੇ ਦੇ ਫੋਨ ਤੇ ਕਰਦੀ ਫੋਨ, ਮੈਨੂੰ ਦੱਸ ਦੂਗਾ।
ਓਏ ਫੋਨ ਤਾਂ ਮੈਂ ਕਰ ਦੂੰਗਾ, ਫੋਨ ਤੋਂ ਬਿਨਾਂ ਕੀ ਬਣਨਾ ਹੈ? ਹੁਣ ਤੂੰ ਮੈਨੂੰ ਛੱਡ ਕੇ ਜਾਏਂਗੀ? ਮੇਰਾ ਤਾਂ ਦਿਲ ਜਾ ਨਹੀਂ ਲੱਗਦਾ ਕੰਜਰ ਦਾ ਇੱਕ ਤਾਂ।
ਬੇ ਹੁਣ ਜਾਣਾ ਤਾਂ ਪਊਗਾ, ਘਰੇ ਜਵਾਕ ਇਕੱਲੇ ਨੇ।
ਓਏ ਜਵਾਕ ਤਾਂ ਕੱਲਾ, ਮੈਂ ਵੀ ਕੱਲਾ ਹੀ ਆ।
ਤੂੰ ਹੁਣ ਛੋਟਾ ਬੱਚਾ ਤਾਂ ਨਹੀਂ।
ਓਏ ਮੇਰਾ ਤਾਂ ਮਸਾਂ ਮਨ ਲੱਗਿਆ ਸੀ ਕੰਜਰ ਦਾ ਹੁਣ। ਹੁਣ ਤੂੰ ਜਾਨੀ ਐ।
ਬੇ ਚੱਲ ਚੰਗਾ, ਮੈਨੂੰ ਜਾਣ ਦੇ, ਬਿਠਿਆ ਨਾ ਐਵੇਂ ਕੋਈ ਦੇਖ ਲੂਗਾ।
ਓਏ ਕੋਈ ਦੁੱਖ ਸੁੱਖ ਸਾਂਝਾ ਕਰ ਲਿਆ ਕਰ, ਰੋਜ਼ ਤਾਂ ਨਹੀਂ ਮਿਲਦੀ, ਅੱਜ ਮਸਾਂ ਪਤਾ ਨਹੀਂ ਆ।
ਐਵੇਂ ਘਰੇ ਗੱਲ ਪਹੁੰਚ ਜੂ ਸਾਡੇ। ਕੋਈ ਨਾ, ਹੁਣ ਮੈਂ ਰੋਜ਼ ਆਇਆ ਕਰੂੰਗੀ। ਇਹ ਤਾਂ ਮੈਨੂੰ ਤਾਂ ਐਂ ਸੀ, ਮੈਂ ਤਾਂ ਤੇਰੇ ਨਾਲ ਗੁੱਸੇ ਸੀ ਤਾਂ ਨਹੀਂ ਤੈਨੂੰ ਸੱਦਿਆ ਹੈਗਾ।
ਅੱਛਾ ਅੱਛਾ, ਰੋਜ਼ ਮਿਲਿਆ ਕਰੇਂਗੇ ਹੁਣ?
ਆਹੋ, ਹੁਣ ਮੈਂ ਕੋਈ ਨਾ ਤੜਕੇ ਫੇਰ ਆਉਂਗੀ।
ਓਏ ਫਿਰ ਤਾਂ ਨਜ਼ਾਰੇ ਲੱਗ ਜਾਣਗੇ ਕੰਜਰ ਦੇ, ਜੇ ਰੋਜ਼ ਮਿਲ ਜਾ ਕਰੇਂਗੀ।
ਹੋਰ ਹੁਣ ਤੂੰ ਮੈਨੂੰ ਤੋਰੇਗਾ ਤਾਂ ਹੀ ਤੇਰੇ ਕੋਲੇ ਆਉਂਦੀ ਹੋਊਂਗੀ।
ਚੱਲ ਮੇਰੀ ਗੱਲ ਸੁਣ, ਫਿਰ ਇੱਥੇ ਰੱਖ ਦੇ ਦਾਤੀ ਪੱਲਾ।
ਇੱਥੋਂ
ਮੈਂ
ਫਿਰ ਤਾਂ ਹੀ ਕਹਿ ਰਹੀ ਆ ਵੀ ਤੂਰੇ ਰੱਖ ਲਾ, ਵੱਢ ਦੀ, ਮੱਦੀ ਵਾਲੇ ਦੁਕਾਨ ਵਾਲੇ ਤੇ ਤੇ ਫੋਨ ਕਰਦੀ।
ਨਾ ਮੈਂ ਘਰੇ ਵੀ ਸਿੱਟਿਆ ਆਊਂਗਾ ਉੱਥੇ, ਘਰੇ ਹੁੰਦਾ ਤਾਂ ਨਹੀਂ ਕੋਈ?
ਹਾਂ ਘਰੇ ਸਿੱਟੇ ਹੀ ਲੈ, ਹਾਂ ਫਿਰ ਕੋਈ ਨਹੀਂ ਹੁੰਦਾ, ਮੇਰਾ ਘਰ ਵਾਲਾ ਤਾਂ ਲੇਟ ਆਉਂਦਾ।
ਉਹ ਮੇਰੀ ਗੱਲ ਸੁਣ, ਨਾਲੇ ਕੰਮ ਬਣ ਜੂ, ਨਾਲੇ ਮੌਜਾਂ ਲੁੱਟਾਂਗੇ।
ਘਰੇ ਨਾ ਲੱਗ ਜੀ ਮੇਰੇ ਨਾਲ ਛੇੜਖਾਨੀ ਜਿਹਾ ਕਰਨ, ਬਸ ਸਿੱਟ ਕੇ ਹਰਾ ਬਾਰ ਚ ਉਹਦਾ ਤਿੱਤਰ ਹੋ ਜੀ।
ਓਏ ਉਹ ਕਿਸੇ ਪਾਸੇ ਭੇਜਦੀ ਉਹਨੂੰ ਵੀ ਘਰੇ ਦੱਸ ਕੀ ਬਹਿੜਕਾ ਫੜਦਾ।
ਸਰਦਾ ਕਾਂ ਉਹ ਵੀ ਕੰਧਾਂ ਵੀ ਉੱਚੇ ਉੱਚੇ ਨੇ, ਵੀ ਤੈਨੂੰ ਕੰਧ ਟਪਾ ਦਾਂ, ਕੰਧ ਵੀ ਨੀ ਟੱਪਿਆ ਜਾਣੀ ਤੇਥੋਂ ਤਾਂ।
ਉਹ ਟੱਪਣ ਲੱਗਿਆ ਤਾਂ ਮਿੰਟ ਮਾਰੂੰਗਾ।
ਬੇ ਬਸ ਰਹਿਣ ਦੇ।
ਇੱਕ ਤਾਂ ਖੰਘ ਹੋ ਰਹੀ ਹੈ ਸੱਜਰੀਏ।
ਦਵਾਈ ਲਿਆ ਡਾਕਟਰ ਤੋਂ।
ਦਵਾਈ ਮੈਂ ਲਿਆਉਂਗਾ ਅੱਜ, ਤੂੰ ਲਿਆ ਦੇ। ਤੂੰ ਤਾਂ ਕਹਿੰਦੇ ਨਹੀਂ ਮੈਨੂੰ ਕੰਮ ਹੈ, ਕੰਮ ਹੈ।
ਕੋਈ ਨਾ ਮੈਂ ਲਿਆ ਦੂੰਗੀ। ਮੈਂ ਕਿਤੇ ਬਿਮਾਰੀ ਤਾਂ ਨੀ ਲੱਗ ਗਈ ਟੀਪੀ ਦੀ?
ਉਹ ਟੀਪੀ ਕਿਹੜੀ ਹੈ ਕੰਜਰ ਦੀ, ਹੋਰ ਹੀ ਮਾਰੀ ਨਹੀਂ ਐ, ਕੱਢ ਕੇ ਮੂੰਹ ਨਾ ਮਾਰਦੀ।
ਵੇ ਅੱਜ ਕੱਲ ਚੱਲ ਰਿਹਾ ਨੇ ਰਿਵਾਜ।
ਮੇਰੀ ਗੱਲ ਸੁਣ ਲੈ, ਦਾਤੀ ਪੱਲਾ ਰੱਖ ਜਾ, ਤੂੰ ਜਾ।
ਹਾਂ ਚੱਲ ਮੈਂ ਜਾਨੀ ਆ ਫਿਰ। ਆਏ ਵੇ ਬੇ ਬਸ ਤਾਂ ਮੈਂ ਉੱਠਣ ਜੋਗੀ ਵੀ ਨੀ ਛੱਡੀ।
ਆਹਾ ਫੜ ਕੇ ਖੜੀ ਕਰਦਾ ਨਾ। ਐਦੂ ਬਾਅਦ ਨਾ ਇਹ ਸੂਟ ਜਾ ਪਾ ਕੇ ਆਈ।
ਬੇ ਚੰਗਾ, ਲਿਆ ਦੀ ਨਵਾਂ।
ਉਹ ਕੰਜਰ ਦੀ ਇੱਕ ਤਾਂ ਊਂ ਕਾਲੀ ਐ, ਓਏ ਧਿਆਣੀ ਐ।
ਆ ਧਿਆਨ ਰੱਖੀ।
ਲੈ ਕਹਿ ਲਿਆ ਕੰਜਰ ਦਾ, ਉਹ ਕਹਿੰਦੇ ਹੁੰਦੇ ਆ, ਪਿਆਰ ਜਾਗ ਪਿਆ, ਹੁਣ ਜਾਗਿਆ ਕੰਜਰ ਦਾ। ਕਹਿ ਲਿਆ ਤੇਰੇ ਤੇ ਨਵੀਂ ਜਵਾਨੀ ਆ ਗਈ। ਮੈਂ ਕੋਈ ਨੀ ਐ ਕਰਦਾ, ਕਹੇਗੀ ਕਹਿੰਦੀ ਰੋਜ਼ ਐ ਕਰੂੰਗੀ। ਆਪਾਂ ਨੂੰ ਕੀ ਲੱਗਦਾ, ਥੱਬੀ ਕੱਖਾਂ ਦੀ ਵੱਢ ਦਿਆ ਕਰਾਂਗੇ, ਨਾਲੇ ਮੇਰਾ ਜੀ ਲੱਗਿਆ, ਨਾਲੇ ਇਹਦਾ ਜੀ ਲੱਗਿਆ ਰਿਹਾ ਕਰੂਗਾ। ਪੰਜ ਮਿੰਟਾਂ 'ਚ ਉਹ ਕੰਜਰ ਦਾ ਜੇ ਘਰੇ ਪਤਾ ਲੱਗ ਗਿਆ ਉਹਨਾਂ ਨੂੰ, ਓਏ ਆਪੇ ਦੇਖੀ ਜਾਊ, ਮਾਰੀ ਜਾਣ ਦੇ ਮੱਥਾ। ਇਹੋ ਜੀ ਕਦੇ ਕਦੇ ਨੱਢੀ ਮਿਲਣੀ ਐ। ਲੈ ਤੋਰ ਦੇਖ ਚੰਦਰੀ ਦੀ ਕਹੇ ਜੀ ਐ, ਆ ਜਾਂਦੀ ਐ। ਹੁਣ ਇੱਕ ਤਾਂ ਜੀ ਨੀ ਲੱਗਣਾ ਹੁਣ ਕੰਜਰ ਦੇ ਦਾ, ਕਰੀਏ ਕੀ, ਦੁਨੀਆ ਤੋਂ ਵੀ ਡਰ ਲੱਗਦਾ ਕੰਜਰ ਦਾ, ਦੁਨੀਆ ਮੂੰਹ ਪਾਟਾ ਬੋਲ ਐ। ਚੱਲ ਮਣਾ ਵੱਢਣੀ ਪਊਗਾ ਹਰਾ ਇਹਦਾ ਵੀ, ਧਰ ਦਾਂਗੇ ਰੇਹੜੀ ਤੇ, ਸੀਰੀ ਨੂੰ ਕਹਿ ਦਾਂਗੇ ਉਹ ਭੈਣ ਦਾ ਯਾਰ ਘਰੇ ਦੱਸ ਦਿੰਦਾ ਗਾ ਵੀ ਉਹ ਆਈ ਸੀ ਖੇਤ, ਕਿਸੇ ਦੀ ਨੀ ਇੱਥੇ ਚਿੜੀ ਨੀ ਚੂਕਦੀ। ਅੱਜ ਤਾਂ ਕਿਸਮਤ ਚੰਗੀ ਐ ਕਹਿ ਲਿਆ ਤੇਰੀ ਅੱਜ।